ਸਤਿ ਸ਼੍ਰੀ ਅਕਾਲ ਦੋਸਤੋ, ਟੂਡੇ ਪੰਜਾਬ ਵੈਦਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਗੱਲ ਪੰਜਾਬ ਦੇ ਮੌਸਮ ਦੀ ਕਰਨ ਜਾ ਰਹੇ ਹਾਂ। ਲਗਭਗ ਸਵੇਰ ਤੋਂ ਹੀ ਮੌਸਮ ਬਦਲ ਚੁੱਕਿਆ। ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਜਿਹੜੀ ਤਕੜੇ ਲੈਵਲ ਦੀ ਬੱਦਲਵਾਈ ਆ, ਉਹ ਐਂਟਰ ਹੋ ਚੁੱਕੀ ਆ। ਆਉਂਦੇ ਘੰਟਿਆਂ ਦੇ ਮੌਸਮ ਦੀ ਗੱਲ ਕਰਾਂਗੇ, ਕਿਹੜੇ ਖੇਤਰਾਂ ਵਿੱਚ ਹਾਲਾਤ ਬਦਲ ਸਕਦੇ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਵੀ ਆ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅੱਗੇ ਚੱਲ ਕੇ ਜੋ ਵੀ ਅਪਡੇਟਾਂ ਆਉਣ ਤੁਹਾਡੇ ਤੱਕ ਪਹੁੰਚਾ ਸਕੀਏ। ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ। ਲਗਭਗ ਪੰਜਾਬ ਦਾ 40 ਤੋਂ 45% ਇਲਾਕਾ ਜਿਹੜਾ ਕਿ ਬੱਦਲਵਾਈ ਦੀ ਲਪੇਟ ਦੇ ਹੇਠਾਂ ਆ ਚੁੱਕਿਆ। ਖਾਸ ਕਰਕੇ ਪੰਜਾਬ ਦੇ ਮਾਝੇ ਦਾ ਇਲਾਕਾ ਤੇ ਉਸ ਤੋਂ ਬਾਅਦ ਪੰਜਾਬ ਦੇ ਪੱਛਮੀ ਮਾਲਵੇ ਦੇ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਐਂਟਰ ਕਰ ਚੁੱਕੀ ਹੈ ਤੇ ਇਸ ਬੱਦਲਵਾਈ ਦੇ ਨਾਲ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਵੀ ਮੀਂਹਾਂ ਦੀਆਂ ਗਤੀਵਿਧੀਆਂ ਕਿਸ ਪ੍ਰਕਾਰ ਦੀਆਂ ਦੇਖਣ ਨੂੰ ਮਿਲਣਗੀਆਂ। ਹਲਕੇ ਤੋਂ ਦਰਮਿਆਨੇ ਕਿਤੇ ਕੁਝ ਖੇਤਰਾਂ ਵਿੱਚ, ਖਾਸ ਕਰਕੇ ਸਰਹੱਦੀ ਖੇਤਰਾਂ ਵਿੱਚ, ਪਾਕਿਸਤਾਨ ਦੀ ਸਰਹੱਦ ਦੇ ਨੇੜੇ ਲੱਗਦੇ ਖੇਤਰਾਂ ਵਿੱਚ ਭਾਰੀ ਤੋਂ ਭਾਰੀ ਮੀਂਹ ਦੇ ਆਸਾਰ ਬਣਦੇ ਹੋਏ ਦਿਖਾਈ ਦੇਣਗੇ। ਜ਼ਿਲ੍ਹੇਵਾਰ ਮੌਸਮ ਦੀ ਗੱਲ ਕੀਤੀ ਜਾਵੇ ਵੀ ਹੋਰ ਇਸ ਤੋਂ ਇਲਾਵਾ ਕਿਹੜੇ ਖੇਤਰਾਂ ਵਿੱਚ ਮੌਸਮ ਬਦਲੇਗਾ, ਜਿਹੜੇ ਅੱਜ ਅਸਾਰ ਬਣੇ ਹੋਏ ਨੇ ਵੀ ਪੰਜਾਬ ਦਾ ਇੰਨਾ ਇਲਾਕਾ ਤਾਂ ਕਵਰ ਹੋ ਹੀ ਸਕਦਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੋਂ ਇਲਾਵਾ ਪੰਜਾਬ ਦਾ ਫਿਰੋਜ਼ਪੁਰ, ਮੋਗਾ, ਫਰੀਦਕੋਟ, ਲੁਧਿਆਣਾ ਦੇ ਇਲਾਕੇ, ਬਰਨਾਲਾ, ਬਠਿੰਡਾ, ਮੁਕਤਸਰ, ਫਾਜ਼ਿਲਕਾ ਤੱਕ ਇਹ ਸਿਸਟਮ ਆਪਣੀ ਮਾਰ ਕਰੇਗਾ। ਯਾਨੀ ਕਿ ਇਹਨਾਂ ਖੇਤਰਾਂ ਵਿੱਚ ਅਸਾਰ ਕਾਫੀ ਬਣੇ ਨੇ ਵੀ ਹਲਕੇ ਤੋਂ ਦਰਮਿਆਨੇ ਤੇ ਕੁਝ ਖੇਤਰਾਂ ਵਿੱਚ ਭਾਰੀ ਮੀਂਹ ਦੇ ਅਸਾਰ ਵੀ ਬਣਦੇ ਹੋਏ ਦਿਖਾਈ ਦੇਣਗੇ। ਤੇ ਨਾਲ ਦੀ ਨਾਲ ਬਾਕੀ ਰਹਿੰਦੇ ਇਲਾਕਿਆਂ ਦੀ ਗੱਲ ਕੀਤੀ ਜਾਵੇ, ਜਿਵੇਂ ਰੂਪਨਗਰ, ਚੰਡੀਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਆਪਣਾ ਸੰਗਰੂਰ, ਮਲੇਰਕੋਟਲਾ, ਮਾਨਸਾ ਦੇ ਇਲਾਕੇ ਹੋ ਗਏ, ਇਹਨਾਂ ਖੇਤਰਾਂ ਵਿੱਚ ਵੀ ਕਿਤੇ ਕਿਤੇ ਬੱਦਲਵਾਈ ਜ਼ਰੂਰ ਪਹੁੰਚਣੀ ਹੈ। ਮਤਲਬ ਕਿ ਉਹ ਸਿਸਟਮ ਦੇ ਉੱਤੇ ਆ ਵੀ ਕਿੱਧਰ ਨੂੰ ਟਰੈਵਲ ਕਰ ਜਾਵੇ, ਪਰ ਜਿਹੜੇ ਸਿਸਟਮ ਦੀ ਜ਼ਿਆਦਾ ਤਕੜੀ ਮਾਰ ਜਿਹੜੇ ਆਪਾਂ ਇਲਾਕੇ ਕਵਰ ਕੀਤੇ ਇਹਨਾਂ ਉੱਤੇ ਜ਼ਿਆਦਾ ਰਹੇਗੀ। ਤੇ ਇਸ ਦਾ ਮਤਲਬ ਇਹ ਨਹੀਂ ਹੈ ਕਿ ਜਿਹੜੇ ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਪਟਿਆਲਾ, ਰੂਪਨਗਰ ਤੱਕ ਦੇ ਇਲਾਕੇ ਨੇ, ਇਹਨਾਂ ਵਿੱਚ ਮੀਂਹ ਦੀਆਂ ਗਤੀਵਿਧੀਆਂ ਨਹੀਂ ਦੇਖਣ ਨੂੰ ਮਿਲਣਗੀਆਂ। ਇਹਨਾਂ ਖੇਤਰਾਂ ਵਿੱਚ ਵੀ ਸਿਸਟਮ ਆਪਣੀ ਪਹੁੰਚ ਕਰ ਸਕਦਾ, ਹਲਕੇ ਤੋਂ ਦਰਮਿਆਨੇ ਜਾਂ ਕੁਝ ਥਾਵਾਂ 'ਤੇ ਤੇਜ਼ ਜਿਹੜੇ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਆ। ਬਾਕੀ ਅੱਜ ਜਿਹੜਾ ਸਿਸਟਮ ਹੈ, ਕਹਿ ਸਕਦੇ ਹਾਂ ਵੀ ਪੰਜਾਬ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਤਕੜੀ ਰਾਹਤ, ਥੋੜ੍ਹੇ ਦਿਨਾਂ ਲਈ ਰਾਹਤ ਦਵਾ ਸਕਦਾ, ਕਿਉਂਕਿ ਅੱਜ ਦਿਖਾਈ ਦੇ ਰਿਹਾ ਵੀ ਪੰਜਾਬ ਦਾ ਕਾਫੀ ਹਿੱਸਾ ਇਸ ਸਿਸਟਮ ਦੇ ਨਾਲ ਕਵਰ ਹੋ ਸਕਦਾ ਹੈ। ਬਾਕੀ ਹੋਰ ਕੋਈ ਵੱਡੀ ਅਪਡੇਟ ਜਿੱਦਾਂ ਹੀ ਹੋਰ ਆਉਂਦੀ ਹੈ, ਚੈਨਲ ਤੇ ਸ਼ੇਅਰ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।